ਤੇ ਰਾਜਨੀਤੀ ਕੀਤੀ ਜਾ ਰਹੀ ਆ, ਉਹ ਰਾਜਨੀਤੀ ਸਿਆਸਤ ਜਿਹੜੀ ਆ, ਉਹ ਸ਼ਹਿਰ ਨੂੰ ਇੱਕ ਗੁੰਮਰਾਹ ਕਰਨ ਦੀ ਰਾਜਨੀਤੀ ਆ। 23 ਦੇ 23 ਕੌਂਸਲਰ ਸਣੇ ਮੈਂ, ਅਸੀਂ ਸਾਰਿਆਂ ਨੂੰ ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਸਾਰੇ ਇਹਦੇ ਕਸੂਰਵਾਰ ਆ। ਮੈਂ ਅੱਜ ਐਜ਼ ਅ ਕੌਂਸਲਰ ਨਹੀਂ ਗੱਲ ਕਰ ਰਿਹਾ, ਐਜ਼ ਅ ਸ਼ਹਿਰ ਵਾਸੀ ਗੱਲ ਕਰ ਰਿਹਾ ਕਿ ਜਿਹੜਾ ਇਹ ਸਿਆਸਤ ਹੋ ਰਹੀ ਆ ਕੂੜੇ ਤੇ, ਇਹ ਅਸੀਂ ਸਾਰੇ ਕੌਂਸਲਰ ਜ਼ਿੰਮੇਵਾਰ ਆ ਇਹਦੇ, ਜਿਹੜਾ ਵੀ ਇਹ ਜੋ ਇਹ ਸਿਆਸਤ ਹੋ ਰਹੀ ਆ। ਕਿਉਂ, ਉਹ ਵੀ ਦੱਸ ਦਿੰਨਾ। ਚਾਹੇ ਉਹ ਪ੍ਰਧਾਨ ਦੇ ਧੜੇ ਦੇ ਆ, ਚਾਹੇ ਉਹ ਐਮਐਲਏ ਸਾਹਿਬ ਦੇ ਧੜੇ ਦੇ ਬੰਦੇ ਆ, ਦੋਨੇ ਧੜਿਆਂ ਨੇ ਲੋਕਾਂ ਦੇ ਕੰਮ ਹਾਈ ਕੋਰਟ ਦੇ ਵਿੱਚ ਰੋਕ ਲਵਾਈ ਆ, ਕਿਸੇ ਨੇ ਲੋਕਲ ਬੋਡੀ 'ਚ ਰੋਕ ਲਵਾਈ ਆ। ਉਹ ਘੱਟੋ ਘੱਟ 2-4 ਕਰੋੜ ਰੁਪਏ ਦਾ ਕੰਮ ਜਿਹੜਾ ਲੋਕਾਂ ਦਾ ਪਿਆ ਉੱਥੇ ਬੰਦ, ਉਹ ਕਿਹਨਾਂ ਕਰਕੇ ਗਿਆ? ਉਹ ਸਿਆਸਤ ਕਰਕੇ ਬੰਦ ਪਿਆ। ਇੱਥੇ ਤੁਹਾਨੂੰ ਪੱਤਰਕਾਰਾਂ ਨੂੰ ਇਹਨਾਂ ਤੋਂ ਜਵਾਬ ਮੰਗਣਾ ਚਾਹੀਦਾ ਕਿ ਤੁਸੀਂ ਦੋਨੇ ਉਹ ਰਿਟਾਂ ਵਾਪਸ ਲਓ ਤੇ ਸ਼ਹਿਰ ਦਾ ਕੰਮ ਚਲਾਓ। ਜੇ ਇਹ ਨਹੀਂ ਕਰਦੇ ਤਾਂ ਇਹ ਦੋਨੇ ਸਾਰੇ 23 ਦੇ 23 ਕੌਂਸਲਰ ਹੀ ਜ਼ਿੰਮੇਵਾਰ ਆ। ਆਪਾਂ ਨੂੰ ਜਾਂ ਤਾਂ ਅਸਤੀਫੇ ਦੇ ਦੇਣੇ ਚਾਹੀਦੇ ਆ। ਜੇ ਅਸਤੀਫੇ ਨਹੀਂ ਦਿੰਦੇ ਤਾਂ 7 ਮਹੀਨੇ ਰਹਿ ਗਏ। ਚਾਹੇ ਮੈਂ ਵਾਂ, ਚਾਹੇ ਮੇਰੇ ਸਾਥੀ ਕੌਂਸਲਰ ਆ, ਸਾਨੂੰ ਆਪਣੀਆਂ ਦੇਹਲੀਆਂ ਨਾ ਚੜ੍ਹਨ ਦਈਓ, ਸਾਨੂੰ ਵੋਟ ਨਾ ਪਾਈਓ। ਇੱਥੇ ਨਵੇਂ ਬੰਦੇ ਚੁਣ ਕੇ ਭੇਜਿਓ, ਇਹਨਾਂ ਦੇ ਕੋਈ ਪਰਿਵਾਰਕ ਮੈਂਬਰ ਨਾ ਚੁਣ ਕੇ ਭੇਜਿਓ। ਮੈਂ ਆਪ ਕਹਿੰਦਾ ਮੈਨੂੰ ਵੀ ਵੋਟ ਨਾ ਪਾਇਓ, ਕਿਉਂਕਿ ਮੈਂ ਇਹਨਾਂ ਦੇ ਕਰਕੇ, ਅਸੀਂ ਸਾਰੇ 23 ਦੇ 23 ਕੌਂਸਲਰਾਂ ਕਰਕੇ ਜਿਹੜੇ ਸ਼ਹਿਰ ਦਾ ਨਾਸ ਮਾਰਿਆ।
ਆਹ ਜਿਹੜਾ ਤੁਸੀਂ ਹੁਣ ਦੇਖਿਆ ਵਾ, ਇਹ ਕੋਈ ਡੈਮੋਕ੍ਰੈਟਿਕ ਢੰਗ ਨਹੀਂਗਾ। ਅਸੀਂ ਜਿਹੜਾ ਇਹ ਸ਼ਹਿਰ ਦਾ ਸਾਂਝਾ ਮੁੱਦਾ ਸੀ ਕੂੜੇ ਦਾ, ਜਾਂ ਜਿਹੜੀਆਂ ਹੋਰ ਸਮੱਸਿਆਵਾਂ ਵੀ ਆ, ਉਹਦੇ ਸਬੰਧ ਚ ਅਸੀਂ ਸਾਂਝੇ ਤੌਰ ਤੇ ਆ ਕੇ ਸ਼ਮੂਲੀਅਤ ਕੀਤੀ ਔਰ ਜਿਹੜੇ ਵੀ ਬੁਲਾਰੇ ਬੋਲੇ, ਅਸੀਂ ਉਹਨਾਂ ਸਾਰਿਆਂ ਦੀ ਗੱਲ, ਚਾਹੇ ਕੋਈ ਉਲਟ ਬੋਲਿਆ, ਚਾਹੇ ਹੱਕ 'ਚ ਬੋਲਿਆ, ਸਭ ਦੀ ਗੱਲ ਪੂਰੇ ਧਿਆਨ ਨਾਲ ਸੁਣੀ। ਲੇਕਿਨ ਇਹਨਾਂ ਨੇ ਤੁਹਾਡੇ ਸਾਹਮਣੇ ਉਹਨੂੰ ਮਾਈਕ ਨੂੰ ਹੈਕ ਕਰ ਲਿਆ। ਇਹ ਅਸੀਂ ਚਾਹੁੰਦੇ, ਇਹ ਤਾਂ ਇਹੀ ਸੀ ਨਾ ਵੀ ਅਸੀਂ ਲੜਦੇ, ਪਰ ਨਹੀਂ, ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ। ਅਸੀਂ ਤੁਹਾਨੂੰ ਦੱਸਦੇ ਹਾਂ 4 ਸਾਲ ਦੀ ਕਹਾਣੀ। ਜਿੱਦਣ ਰਾਣਾ ਜੀ ਪ੍ਰਧਾਨ, ਸੁਣ ਲਓ ਹੁਣ, ਰਾਣਾ ਰਾਣਾ ਕਰਦੇ ਆ, ਜਿੱਦਣ ਰਾਣਾ ਜੀ ਪ੍ਰਧਾਨ ਬਣੇ ਆ, ਉਦੋਂ ਪਹਿਲੇ ਦਿਨ, ਉਦੋਂ ਕਰੋਨਾ ਕਾਲ ਸੀ, ਪਹਿਲੇ ਦਿਨ ਹੀ ਸਫਾਈ ਕਰਮਚਾਰੀਆਂ ਤੋਂ ਇਹਨਾਂ ਨੇ ਹੜਤਾਲ ਕਰਵਾਤੀ, ਉਹਨਾਂ ਨੂੰ ਉਹ ਵਰਗਲਾ ਕੇ। ਲੇਕਿਨ ਉਹਨਾਂ ਨੂੰ ਅਸੀਂ ਫੇਰ ਸਮਝਾ ਬੁਝਾ ਲਿਆ, ਫੇਰ ਅਸੀਂ ਖੁਦ ਸਫਾਈ ਕੀਤੀ, ਸਾਰਿਆਂ ਨੇ ਆਪ ਸਫਾਈ ਹੈ ਤੁਹਾਡੇ ਸਾਹਮਣੇ, ਤੁਹਾਡੇ ਸਹਿਯੋਗ ਨਾਲ ਸਫਾਈ ਕੀਤੀ। ਫੇਰ ਆਹ ਗੱਡੀਆਂ ਜਿਹੜੀਆਂ ਹੁਣ ਆਈਆਂ, ਇਹ ਜਿਹੜਾ ਜੈਟਿੰਗ ਮਸ਼ੀਨਾਂ, ਸੈਕਸ਼ਨ ਮਸ਼ੀਨਾਂ, ਜਿਹੜੀਆਂ ਸਫਾਈ ਵਾਲੀਆਂ ਮਸ਼ੀਨਾਂ ਮੈਂ ਲੁਧਿਆਣਿਓਂ ਮੰਗਾ ਕੇ ਇੱਥੇ ਸਫਾਈ ਕਰਾਈ। ਆਹ ਨਾਲਿਆਂ ਦੀ ਸਫਾਈ ਮੈਂ ਕੋਲੇ ਖੜ ਕੇ ਕਰਾਈ। ਸਾਰੇ ਜਿਹੜੇ ਨਾਲੇ ਸੇਮ ਤੱਕ ਸਾਰੇ ਬਰਸਾਤ ਤੋਂ ਪਹਿਲਾਂ ਸਾਫ਼ ਕਰਾਏ। ਹੁਣ ਮਸ਼ੀਨਾਂ ਜਦੋਂ ਆਈਆਂ, ਇਹਨਾਂ ਨੇ ਮਸ਼ੀਨਾਂ ਚੱਲਣ ਨਹੀਂ ਦਿੱਤੀਆਂ। ਜੇ ਮਸ਼ੀਨਾਂ ਕੱਢੀਆਂ ਤੇ ਤੁਹਾਡੇ ਸਾਹਮਣੇ ਇਹਨਾਂ ਨੇ ਪਰਚਾ ਕਰਾਤਾ ਉਹ ਦੋ ਬੰਦੇ ਤੇ।
ਨਗਰ ਕੌਂਸਲ ਵੱਲੋਂ ਧਰਨਾ ਦਿੱਤਾ ਹੋਇਆ ਹੈ, ਇੱਕ ਗਰੁੱਪ ਧਰਨਾ ਦੇਣ ਚ ਹੈ, ਦੂਜਾ ਗਰੁੱਪ ਹੈਗਾ ਜੀ।
ਅਸੀਂ ਨਾਲ ਸੀ, ਅਸੀਂ ਨਾਲ ਸੀ।
ਇੱਕ ਮਿੰਟ, ਇੱਕ ਮਿੰਟ, ਮੈਂ ਜਵਾਬ ਦਿੰਦਾ ਜੀ। ਇੱਕ ਮਿੰਟ, ਇੱਕ ਮਿੰਟ, ਮੈਂ ਕੌਂਸਲਰ
ਯਾਰ, ਅਸੀਂ ਤਾਂ ਨਾਲ
ਈਓ ਸਾਹਿਬ, ਜਿਹੜਾ ਅੱਜ ਇਹਨਾਂ ਨੇ ਧਰਨਾ ਲਾਇਆ ਸੀਗਾ ਜੀ, ਉਹ ਕਹਿ ਰਹੇ ਸੀਗੇ ਤੁਹਾਡੇ ਤੇ ਦੋਸ਼ ਲੱਗਦਾ ਵੀ ਤੁਸੀਂ ਨਹੀਂ ਕੰਮ ਹੋਣ ਦਿੰਦੇ ਜੀ ਦੋਵਾਂ ਤਰ੍ਹਾਂ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ। ਸਾਡਾ ਕੰਮ ਤਾਂ, ਅਸੀਂ ਤਾਂ ਕੰਮ ਕਰਾਉਣਾ ਹੀ ਹੈਗਾ, ਆਪਾਂ ਤਾਂ ਕਰਾਉਣਾ ਚਾਹੁੰਦੇ ਹਾਂ। ਮੈਂ ਤਾਂ ਫਰਾਈਡੇ ਨੂੰ ਵੀ ਮੀਟਿੰਗ ਰੱਖੀ ਸੀ, ਸਾਰੇ councilors ਨੂੰ ਬੁਲਾਇਆ ਸੀਗਾ, ਉਹਨਾਂ 'ਚੋਂ ਬਹੁਤ ਸਾਰੇ ਤਾਂ ਆਏ ਹੀ ਨਹੀਂ। ਉੱਦਣ ਵੀ ਇਹੀ ਗੱਲ ਹੋਈ ਸੀ। ਜਿਹੜੀ ਰੁਕਾਵਟ ਹੈ, ਬੇਸਿਕਲੀ ਇਹਦੇ 'ਚ ਸਿਆਸਤ ਜ਼ਿਆਦਾ ਹੈਗਾ ਤੇ ਹੱਲ ਕਰਨ ਦੀ ਉਹ ਜ਼ਿਆਦਾ ਘੱਟ ਹੈਗਾ। ਜੇ ਹੱਲ ਹੋ ਜਾਵੇ, ਇੱਕੋ ਇੱਕ ਸਿੱਧਾ ਜਿਹਾ ਹੱਲ ਹੈਗਾ ਵੀ ਜਿਹੜੀਆਂ ਜਗ੍ਹਾ ਹੈਗੀਆਂ ਨੇ ਨਗਰ ਕੌਂਸਲ ਦੀਆਂ, ਉਹਨਾਂ ਜਗ੍ਹਾ 'ਚੋਂ ਇੱਕ ਜਗ੍ਹਾ ਤੈਅ ਕਰ ਲੈਣ ਤੇ ਇੱਥੇ ਜਾਣਾ ਹੈਗਾ ਸਾਰਾ, ਤੇ ਉਹਦੇ ਨਾਲ ਹੱਲ ਹੋ ਜਾਂਦਾ ਹੈਗਾ। ਹੁਣ ਗੱਲ ਤਾਂ ਇਹ ਹੈਗੀ ਵੀ ਹਰ ਕੋਈ ਇਹ ਚਾਹੁੰਦਾ ਹੈਗਾ ਵੀ ਉੱਥੇ ਚਲਾ ਜਾਵੇ, ਮੇਰੇ ਕੋਲੇ ਨਾ ਆਵੇ। ਤੇ ਜ਼ਬਾਨੀ ਜ਼ਬਾਨੀ ਸਾਰੇ ਉਹ ਮਤਲਬ ਕਰਦੇ ਪਏ ਨੇ ਵੀ ਹਾਂ ਜੀ ਅਸੀਂ ਨਾਲ ਆ। ਤਾਂ ਜੇ ਮਤਲਬ ਜੇ ਸਾਰੇ ਹੀ ਨਾਲ ਆ ਤਾਂ ਫਿਰ ਰੁਕਾਵਟ ਕੌਣ ਪਾ ਰਿਹਾ?
ਤੁਸੀਂ ਇਹ ਗੱਲ ਮੰਨਦੇ ਕ੍ਰੈਡਿਟ ਵਾਰ ਆ ਜੀ ਇਹ?
ਬਿਲਕੁਲ।
ਜ਼ਿਆਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਜੀ ਇਹਦੇ ਲਈ?
ਮੈਂ ਇਹਦੇ ਤੇ ਇੱਦਾਂ ਮੇਰਾ ਇਹ ਕੋਈ ਲਾਈਨ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਉਹ ਰੇਟਿੰਗ ਕਰਾਂ, ਪਰ ਇਹ ਹੈਗਾ ਕਿ ਇਹ ਸਭ ਨੂੰ ਦਿਸਦਾ ਹੈਗਾ, ਤਾਂ ਇਹ ਸਭ ਨੂੰ ਪਤਾ ਹੈਗਾ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਹੈਗਾ। ਪਰ ਮੈਂ ਫਿਰ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ, ਗੰਭੀਰਤਾ ਨਾਲ ਇਸ ਚੀਜ਼ ਨੂੰ ਲੈ ਕੇ, ਗੰਭੀਰਤਾ ਨਾਲ ਮੈਂ ਬੇਨਤੀ ਕਰ ਰਿਹਾ, ਕਿਰਪਾ ਕਰਕੇ ਇਹਦੇ ਤੇ ਆਪਾਂ ਉਹ ਕਰਨ ਦੀ ਬਜਾਏ ਸੀਰੀਅਸਲੀ ਇਹਦਾ ਹੱਲ ਕੱਢ ਕੇ, ਤੁਰੰਤ ਇਹਦਾ ਹੱਲ ਕੱਢ ਕੇ ਇਹਦਾ ਲੋਕਾਂ ਨੂੰ ਰਾਹਤ ਜਿਹੜੀ ਉਹ ਦੇਣੀ ਚਾਹੀਦੀ ਹੈ, ਤਾਂ ਹੀ ਇਹਦਾ ਕੋਈ ਸਾਰਥਕ ਹੱਲ ਨਿਕਲਦਾ ਹੈ।
ਤੁਹਾਨੂੰ ਲੱਗਦਾ ਕਿ ਪੂਰੇ ਕੌਂਸਲਰ ਜਿਹੜੇ 23 ਆ, ਤੁਹਾਨੂੰ ਸਹਿਯੋਗ ਨਹੀਂ ਦੇ ਰਹੇ ਇਸ ਵਕਤ?
ਨਹੀਂ, ਇੱਦਾਂ ਉਹ ਨਹੀਂ ਹੈਗਾ। ਇਹ ਤਾਂ ਥੋੜ੍ਹਾ ਹੋਰ ਤਰ੍ਹਾਂ ਦੀ ਗੱਲ ਹੈਗੀ। ਸਹਿਯੋਗ ਦਾ ਮਤਲਬ ਇਹ ਹੈਗਾ ਕਿ ਇਹਨਾਂ ਦਾ ਆਪਸੀ ਤਾਲਮੇਲ ਨਹੀਂ ਹੈਗਾ। ਆਪਸੀ ਤਾਲਮੇਲ ਕਰਕੇ ਇੱਕ ਜਗ੍ਹਾ ਤੇ ਤੈਅ ਕਰ ਲੈਣ ਵੀ ਜਿੱਥੇ ਵੀ, ਮੈਂ ਨਹੀਂ ਕਹਿੰਦਾ ਵੀ ਐਕਸ ਜਗ੍ਹਾ ਕਰੋ ਜਾਂ ਵਾਈ ਜਗ੍ਹਾ ਕਰੋ, ਪਰ ਜਿੱਥੇ ਵੀ ਤੈਅ ਕਰਨੀ, ਜਿਹੜੀਆਂ ਜਗ੍ਹਾ ਹੈਗੀਆਂ ਨੇ, ਨਗਰ ਕੌਂਸਲ ਕੋਲ ਜਗ੍ਹਾ ਹੈਗੀਆਂ, ਇਹ ਨਹੀਂ ਵੀ ਜਗ੍ਹਾ ਨਹੀਂ ਹੈਗੀ। ਉਹ ਜੇ ਜਗ੍ਹਾ ਹੈਗੀਆਂ ਨੇ, ਉਹਨਾਂ ਨੂੰ ਜਿਹੜੀਆਂ ਉਪਲਬਧ ਨੇ, ਉਹਨਾਂ ਚੋਂ ਇੱਕ ਜਗ੍ਹਾ ਨੂੰ ਤੈਅ ਕਰ ਲੈਣ ਵੀ ਹਾਂ, ਇੱਥੇ ਆਪਾਂ ਵਰਤਣਾ ਹੈਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।